ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਗਾਇਸ, ਕਿੱਦਾਂ? I hope ਸਾਰੇ ਤੁਸੀਂ ਠੀਕ ਹੋਵੋਗੇ। ਅਸੀਂ ਹੁਣ ਚੱਲੇ ਆ ਕੋਟਕਪੂਰਾ। ਅੱਜ ਅਸੀਂ ਭਾਣਜੇ ਦਾ ਮਨਾਉਣੇ ਆ ਜਨਮ ਦਿਨ ਹੀ, ਤੇ ਆ ਜਾਓ ਆਪਾਂ ਕੋਟ ਮਿਲਦੇ ਆ, ਤੁਹਾਨੂੰ ਕੇਕ ਵੀ ਦਿਖਾਉਣੇ ਆ, ਤੇ ਵਲੌਗ ਨਾਲ ਬਣੇ ਰਹਿਣਾ ਜੀ। ਚੰਗਾ ਸ਼ਹਿਰ ਚੱਲਦੇ ਆ, ਦਿਖਾਉਣੇ ਆ ਤੁਹਾਨੂੰ ਕੇਕ। ਹੁਣ ਅਸੀਂ ਆ ਕੇ ਕੋਟ ਤੇ ਲੱਗੇ ਆ ਕੇਕ ਲੈਣ। ਕੇਕ ਅਸੀਂ ਲੈ ਲਿਆ। ਉਹ ਬੈਠਾ ਬਾਈ ਜੀ ਆਪਣੇ, ਜਿਨ੍ਹਾਂ ਨੇ ਕੇਕ ਤਿਆਰ ਕੀਤਾ। ਆਹ ਬੇਕਰੀ ਆ ਬਾਈ ਦੀ ਆਪਣੇ ਕੋਟਕਪੂਰੇ, ਸਭ ਕੁਝ ਮਿਲਦਾ।
ਮੈਂ ਤਾਂ ਨਹੀਂ ਵਿੱਚ?
ਨਹੀਂ ਨਹੀਂ, ਤੂੰ ਨਹੀਂ ਆਇਆ। ਬਹੁਤ ਵੱਡੀ ਬੇਕਰੀ ਹੈ ਬਾਈ ਦੀ, ਤੁਸੀਂ ਜ਼ਰੂਰ ਵਿਜ਼ਿਟ ਕਰਨਾ, ਇੱਥੇ ਆਉਣਾ ਸਾਰਿਆਂ ਨੇ। ਚਲੋ ਮਿਲਦੇ ਹਾਂ ਆਪਾਂ ਫੇਰ। ਅੱਜ ਆਪਣੇ ਭਾਣਜੇ ਜੀ ਦਾ ਜਨਮ ਦਿਨ ਆ, ਕੇਕ ਵੀ ਲੈ ਲਏ, ਹੋ ਰਹੇ ਆ, ਸਮਾਨ ਲੈ ਲਿਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ, ਵਲੌਗ ਨਾਲ ਬਣੇ ਰਹਿਣਾ ਜੀ।
ਗਾਇਸ, ਅੱਜ ਸਾਡੇ ਭਰਾ ਦਾ ਬਰਥਡੇ ਸੀ, ਉੱਥੇ ਅਸੀਂ ਕੇਕ ਕੱਟਿਆ ਸੀ, ਸੌਰੀ, ਉਹ ਅਸੀਂ ਤੁਹਾਨੂੰ ਨਹੀਂ ਦਿਖਾ ਸਕੇ। ਹੁਣ ਅਸੀਂ ਬਾਬੇ ਫਰੀਦ ਦੇ ਮੇਲੇ ਤੇ ਆ ਗਏ, ਹੁਣ ਤੁਹਾਨੂੰ ਗਾਂਹ ਪਹੁੰਚ ਕੇ ਮਿਲਦੇ
ਹਾਂ। ਹਾਈ ਗਾਇਸ, ਅਸੀਂ ਪਹੁੰਚ ਚੁੱਕੇ ਨੇ ਮੇਲੇ ਤੇ।
ਕੱਚਾ ਵੱਜ ਗਿਆ, ਕੱਚਾ ਵੱਜ ਗਿਆ, ਕੱਚਾ।
ਗਾਇਸ, ਇਹ ਮੇਲਾ ਆ, ਤੁਹਾਨੂੰ ਹੋਰ ਦਿਖਾਉਣੇ ਆ ਮੇਲਾ। ਵਾਹ, ਕੈਸੇ ਹੋ ਯਾਰ, ਬਹੁਤ ਬੜਾ ਮੇਲਾ ਹੈ ਬਾਬੇ ਫਰੀਦ ਦਾ। ਅੱਜ ਤਾਂ ਨਹੀਂ ਆਉਣਾ, ਸਵੇਰੇ ਆਉਣਾ। ਇੱਕ ਜਣਾ ਇਹ ਨਾ, ਇੱਕ ਜਣਾ ਇਹਨੂੰ ਫੜ ਲਓ, ਇੱਕ ਜਣਾ। ਹਟ ਜਾ, ਹਟ ਜਾ, ਹਟ ਜਾ। ਇਹ ਬਾਬੇ ਫਰੀਦ ਦਾ ਮੇਲਾ ਹੈ ਦਾ ਗਾਇਸ। ਇੱਧਰ ਸਵੇਰੇ ਆਊਗਾ ਵੱਡਾ ਕਲਾਕਾਰ, ਇੱਥੇ ਲੱਗਣਗੀ ਸਟੇਜ। ਆ ਰਹੇ ਮੇਲੇ 'ਚ ਬੋਤੇ, ਪੁਰਾਣਾ ਰਿਵਾਜ। ਇਹ ਮੇਲਾ ਬਾਬੇ ਫਰੀਦ ਦਾ।
ਆ ਊਠ ਤੇ ਬਵਾਂਗੇ ਆਪਾਂ। ਮਾਮਾ ਜੀ, ਊਠ ਤੇ ਬਵਾਂਗੇ ਆਪਾਂ।
ਅਸੀਂ ਤੁਹਾਨੂੰ ਦਿਖਾਉਣੇ ਆ ਤੁਰ ਫਿਰ ਕੇ।
ਸਾਰੇ ਬਵਾਂਗੇ, ਭੂਤ ਬੰਗਲੇ ਸਾਰੇ ਆਵਾਂਗੇ ਆਪਾਂ।
ਤੁਰ ਫਿਰ ਕੇ ਤੁਹਾਨੂੰ ਦਿਖਾਉਣੇ ਆ ਮੇਲਾ।
ਸਾਰੇ ਬਵਾਂਗੇ।
ਚਾਚਾ ਵੇਖ ਲੈ, ਸੈੱਟ ਸੁੱਟ ਲੈ ਕੇ।
ਟੇਬਲ ਸੈੱਟ। ਇਹ ਊਠ ਹੈ।
ਊਠ ਤੇ ਵੀ ਜਾਵਾਂਗੇ।
ये ऊँट है, ये ऊँट है, ये ऊँट है, ਠੀਕ ਹੈ ਯਾਰ।
ਇੱਧਰ ਮਾਮੇ ਲੈ।
ਲਾਉਣਗੇ ਬਹੁਤ।
ਕੀ ਕਰੀ ਜਾਂਦਾ, ਤਾਂ ਕਰ ਲਾ।
ਇਹ ਫਰਨੀਚਰ ਆ ਗਿਆ ਹੈ। ਚਲੋ ਗਾਇਸ, ਅੱਗੇ ਮਿਲਦੇ ਆ ਜਾ ਕੇ ਫਿਰ, ਵਲੌਗ ਨਾਲ ਬਣੇ ਰਹਿਣਾ, ਠੀਕ ਹੈ ਜੀ, ਤੇ ਸਕਿਪ ਨਾ ਕਰਿਓ। ਸੋ ਅੱਜ ਤੁਹਾਨੂੰ ਇੱਕ ਹੋਰ ਨਵੀਂ ਟੈਕਨੀਕ ਦਿਖਾਉਣੀ ਹੈ ਜੀ। ਆਹ ਵੇਖੋ, ਨਵਾਂ ਹੀ ਆਇਆ ਝੂਲੇ ਵਾਲਾ। ਆਹ ਦੋ ਤਕੜਾ ਹੈ। ਵੇਖੋ ਗਾਇਸ, ਕਿੰਨੀ ਤਕੜੀ ਚੀਜ਼ ਆ ਬਾਬੇ ਫਰੀਦ ਮੇਲੇ ਦੀ।
ਗਾਇਸ, ਆਪਾਂ ਇੱਥੇ ਝੂਟੇ ਲਵਾਂਗੇ, ਇੱਥੇ।
ਆ ਜਵਾਕ ਕਹਿੰਦਾ ਅਸੀਂ ਝੂਟੇ ਲੈਣੇ।
ਝੂਟਾ ਲੈਣਾ ਇੱਥੇ। ਇੱਥੇ ਦੇਖੀ ਜਾਇਓ।
ਉਹ ਤੇਜ਼ ਤਾਂ ਹੋ ਜਾਣੀ ਅਜੇ।
ਆ ਕੋਈ ਜਾਲੀ ਆ।
ਬਸ।
ਮੈਂ ਵੀਡੀਓ 'ਚ ਵੇਖਿਆ, ਇੱਕੇ ਦਮ ਡਿੱਗਦਾ ਹੁੰਦਾ।
ਆਹੋ, ਮੈਂ ਤਾਂ ਵੇਖਿਆ ਤਾਂ ਹੌਲੀ ਹੌਲੀ ਆਉਂਦਾ।
ਉਹ ਤੇਜ਼ ਹੋਊਗਾ।
ਸਾਲੇ ਮੇਰਾ ਤਾਂ ਚੱਕਰ ਹੀ ਆਈ ਜਾਊਗਾ ਮੈਨੂੰ ਤਾਂ ਇਹ ਜਿੱਦਾਂ।
ਤੂੰ ਕਹ ਮੇਰਾ ਉੱਡੀ ਜਾਂਦਾ ਵਾ।
ਓਏ, ਆਹ ਏਡੂ ਤਗੜਾ ਕੰਮ ਆ। ਮੈਂ ਕਿਹਾ ਏਡੂ ਤਗੜਾ ਕੰਮ ਆ।
ਬਾਹਲੇ ਤਗੜੇ ਹੁੰਦੇ ਆ ਇਹ, ਤਾਂ ਟੁੱਟ ਜੂਗਾ ਇਹ ਥੱਲੇ ਆ ਕੇ ਵੱਜਿਆ।
ਤਾਂ ਹੀ ਹੌਲੀ ਲਿਆਉਂਦੇ ਨੇ।
ਤਾਂ ਬਾਹਲੀਆਂ ਤਗੜੀਆਂ।
ਸਪਰਿੰਗ ਲੱਗੇ ਆ ਓਏ।
ਉਹ ਨਹੀਂ ਭਰਾਵਾ, ਇੰਨੇ ਖੱਲਰ ਜੂਗਾ। ਉਹ ਮਸ਼ੀਨਾਂ ਹੀ ਹੁੰਦੀਆਂ, ਉਹਦੇ ਹਿਸਾਬ ਨਾਲ ਹੀ ਤੁਰਿਆ ਹੁੰਦਾ। ਬਾਹਲੇ ਵੱਡੇ ਜੁਗਾੜ ਹੁੰਦੇ ਆ। ਹੈਂ?
ਲਓ ਗਾਇਸ, ਵੇਖ ਕਿੱਡਾ ਤਕੜਾ ਮੇਲਾ ਚੱਲ ਰਿਹਾ।
ਕਿੱਥੇ ਬੱਸ?
ਆਹ ਇਹ ਨਵੀਂ ਚੀਜ਼ ਆਈ ਹੈ ਜੀ। ਦੋਸਤੋ, ਬਹੁਤ ਵਧੀਆ ਮੇਲਾ ਚੱਲ ਰਿਹਾ ਆਪਣੇ ਬਾਬੇ ਫਰੀਦ ਜੀ ਦਾ ਮੇਲਾ ਫਰੀਦਕੋਟ ਵਿਖੇ।
ਹੁਣ ਆਪਾਂ ਭੂਤ ਬੰਗਲੇ 'ਚ ਜਾਵਾਂਗੇ।
ਚਲੋ ਗਾਇਸ, ਫਿਰ ਅੱਗੇ ਜਾ ਕੇ ਮਿਲਦੇ, ਵਲੌਗ ਨਾਲ ਬਣੇ ਰਹੋ ਜੀ। ਚਲੋ ਤੁਹਾਨੂੰ ਫੇਰ ਦਿਖਾਵਾਂਗੇ ਮੇਲਾ ਅੱਗੇ ਜਾ ਕੇ।
ਗਾਇਸ, ਹੁਣ ਅਸੀਂ ਚੱਲੇ ਆ ਜਿਹੜਾ ਖੂਹ ਹੁੰਦਾ ਸੀ ਤੇ ਮੋਟਰਸਾਈਕਲ ਚਲਾਉਂਦੇ ਹੁੰਦੇ ਆ ਉੱਥੇ। ਆਹ ਤੁਹਾਨੂੰ ਵੀ ਦਿਖਾਵਾਂਗੇ। ਬੋਲਣ ਦੀ ਲੋੜ ਨਹੀਂ।
ਟੇਲਰ ਹੀ ਟੇਲਰ, 100 ਕਿਲੋ ਜੀ। ਠੰਡੇ ਡੱਬਾ।
ਹੁਣ ਇਹ ਤਾਂ ਜਾਂਦੇ ਆ, ਤੁਹਾਨੂੰ ਵੀ ਦਿਖਾਵਾਂਗੇ।
होने वाला चालू कुछ ही
ਆਹ ਦੇਖੋ ਗਾਇਸ, ਇੱਥੇ ਮੋਟਰਸਾਈਕਲ ਚਲਾਉਂਦੇ ਹੁੰਦੇ ਆ।
ਉਹ ਫੋਨ ਪਿੱਛੇ ਰੱਖੀ।
ਇੱਥੇ ਮੈਂ ਕਿੱਥੇ ਦੇ ਆਇਆ ਤਾਂ।
ਜੇ ਡਿੱਗ ਪਿਆ ਤਾਂ ਗਿਆ। ਗੱਡੀ ਵੀ ਚਲਾਉਂਦੇ ਹੁੰਦੇ ਆ।
ਹਾਂਜੀ, ਉਹ ਮੋਟਰਸਾਈਕਲ ਚਲਾਉਣਗੇ, ਤੁਹਾਨੂੰ ਹੋਰ ਮਿਲਾਂਗੇ। ਗਾਇਸ, ਹੁਣ ਚਲਾਉਣਗੇ ਮੋਟਰਸਾਈਕਲ। ਹੁਣ ਹੋਰ ਮੋਟਰਸਾਈਕਲ ਲੈ ਆਉਣਗੇ। ਦੋ ਮੋਟਰਸਾਈਕਲ ਕਹਿੰਦੇ ਚਲਾਉਣਗੇ। ਕਹਿੰਦੇ ਦੋ ਮੋਟਰਸਾਈਕਲ ਚਲਾ ਕੇ ਆਉਣਗੇ ਅੱਜ।
ਓਏ ਆ ਗਿਆ। ਆਇਓ ਨਹੀਂ, ਬਾਅਦ ਚੋਂ ਮਿਲਾਂਗੇ। ਕਹਿੰਦੇ ਗੱਡੀ ਵੀ ਚਲਾਉਣ ਲੱਗ ਗਏ। ਸਾਰਾ ਨਜ਼ਾਰਾ ਘੈਂਟ ਆ ਗਾਇਸ। ਓਏ ਆ ਗਏ। ਆਪਾਂ ਡਰੀ ਜਾਂਦਾ। ਆਇਓ ਨਹੀਂ, ਬਾਅਦ ਚੋਂ ਮਿਲਾਂਗੇ, ਬਾਅਦ ਚੋਂ।
ਹਾਂਜੀ ਦੋਸਤੋ, ਅਸੀਂ ਹੁਣ ਚੱਲੇ ਹਾਂ ਘਰਾਂ ਨੂੰ। ਵੇਖ ਲਓ ਮੇਲਾ ਜੀ, ਹੁਣ ਸਵੇਰੇ ਤੁਹਾਨੂੰ ਦਿਖਾਵਾਂਗੇ। ਇੱਧਰ ਸਵੇਰੇ ਆਉਣਗੇ ਕਲਾਕਾਰ। ਇਕੱਠ ਬਹੁਤ ਹੈ ਜੀ।
ਆਇਆ ਬਈ।
ਮਗਰ ਵੇਖੋ ਕਿੰਨਾ ਇਕੱਠ ਹੈ। ਤੇ ਆਪਣੇ ਅੱਜ ਦੇ ਵਲੌਗ ਆਪਾਂ ਐਂਡ ਕਰਨ ਲੱਗੇ ਆ ਜੀ। ਆਪਣੇ ਕੱਲ੍ਹ ਨੂੰ ਫੇਰ ਤੁਹਾਨੂੰ ਦਿਖਾਵਾਂਗੇ। ਅੱਜ ਦਾ ਵਲੌਗ ਆਪਾਂ ਐਂਡ ਕਰਨ ਲੱਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।